ਨਮਸਕਾਰ, ਤੁਸੀਂ ਦੇਖ ਰਹੇ ਹੋ Powerful News channel. Doctor Pragya Jain S S P Faridkot ji ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੋਈ ਹੈ। ਇਸੇ ਲੜੀ ਤਹਿਤ ਹੀ ਸ਼੍ਰੀ ਜੋਗੇਸ਼ਵਰ ਸਿੰਘ ਐਸਪੀ ਇਨਵੈਸਟੀਗੇਸ਼ਨ ਫਰੀਦਕੋਟ ਜੀ ਦੀ ਰਹਿਨੁਮਾਈ ਹੇਠ ਕਾਰਵਾਈ ਕਰਦੇ ਹੋਏ ਫਰੀਦਕੋਟ ਪੁਲਿਸ ਵੱਲੋਂ ਦਸ ਲੱਖ ਰੁਪਏ ਫਿਰੌਤੀ ਮੰਗਣ ਦੇ ਮਾਮਲੇ ਦੇ ਮੁੱਖ ਆਰੋਪੀ ਨੂੰ ਮਹਿਜ ਕੁਝ ਘੰਟਿਆਂ ਅੰਦਰ ਹੀ ਗ੍ਰਿਫਤਾਰ ਕੀਤਾ ਗਿਆ। ਜੀ ਹਾਂ, ਦੱਸ ਦਈਏ ਕਿ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਫਿਰੌਤੀ ਮੰਗਣ ਅਤੇ ਨਸ਼ੇ ਦੀ ਤਸਕਰੀ ਸੰਬੰਧੀ ਤਿੰਨ ਮੁਕੱਦਮੇ ਦਰਜ ਹਨ। ਦੇਖਦੇ ਹਾਂ ਪੂਰੀ ਰਿਪੋਰਟ।
ਅੱਜ ਅਸੀਂ ਇਕੱਠੇ ਹੋਏ ਹਾਂ ਜੀ ਫਰੀਦਕੋਟ ਪੁਲਿਸ ਦਾ। ਤੁਹਾਨੂੰ ਪਤਾ ਹੈਗਾ ਜੀ, ਕਾਫੀ ਜ਼ਿਆਦਾ ਅਸੀਂ ਅੱਜਕੱਲ ਮੁਸਤੈਦੀ ਵਰਤ ਰਹੇ ਹੈਗੇ ਆ। ਇੱਕ ਨਾ ਕੋਈ ਮਸਲਾ ਆਇਆ ਸੀਗਾ ਜੀ, ਕਿਸੇ ਇੱਥੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੇ ਇੱਕ ਐਕਸਟੋਰਸ਼ਨ ਕਾਲ ਆਈ ਸੀਗੀ, ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ ਉਹਨਾਂ ਤੋਂ। ਤੇ ਇਹਦੇ ਉੱਤੇ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰਦੇ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਮੈਟਰ ਨੂੰ ਸੋਲਵ ਕੀਤਾ ਤੇ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਇਸ ਕੇਸ ਦੇ ਵਿੱਚ। ਤੇ ਮਨਦੀਪ ਸਿੰਘ ਦੇ ਉੱਤੇ ਆਲਰੇਡੀ ਕਈ ਪੁਰਾਣੇ ਮੁਕੱਦਮੇ ਵੀ ਹੈਗੇ ਨੇ ਤੇ ਉਸ ਬੰਦੇ ਨੇ ਦਸ ਲੱਖ ਰੁਪਏ ਦੀ ਸਿੱਧੇ ਡਿਮਾਂਡ ਕੀਤੀ ਸੀਗੀ ਜੀ ਇਮੀਗ੍ਰੇਸ਼ਨ ਵਾਲਿਆਂ ਨੂੰ ਫੋਨ ਕਰਕੇ। ਸੋ ਇਸ ਸੰਬੰਧੀ ਆਪ ਜੀ ਨੂੰ ਜਾਣਕਾਰੀ ਦ- ਦਿੰਦੇ ਆ ਤੇ ਨਾਲ ਹੀ ਆਪ ਜੀ ਆਪ ਜੀ ਨੂੰ ਰਿਕੁਐਸਟ ਕਰਦਾ ਹਾਂ ਜੀ, ਇਦਾਂ ਦੇ ਕੋਈ ਵੀ ਮੈਟਰ ਹੈ, ਆਪ ਦੇ ਮਾਧਿਅਮ ਦੇ ਨਾਲ ਸਾਰੀ ਪਬਲਿਕ ਨੂੰ ਕਹਿਣਾ ਚਾਹੁੰਦਾ, ਕੋਈ ਵੀ ਐਸਾ ਮੈਟਰ ਆਉਂਦਾ ਹੈਗਾ ਆਪ ਦੇ ਧਿਆਨ ਦੇ ਵਿੱਚ, ਫਰੀਦਕੋਟ ਪੁਲਿਸ ਹਮੇਸ਼ਾ ਇਸ ਚੀਜ਼ ਨੂੰ ਮੁਸਤੈਦੀ ਨਾਲ ਦੇ ਨਾਲ ਲੈਂਦੀ ਹੈ ਤੇ ਕੋਸ਼ਿਸ਼ ਕਰਦੀ ਹੈ ਇਹਨੂੰ ਜਲਦ ਤੋਂ ਜਲਦ ਸੁਲਝਾਇਆ ਜਾ ਸਕੇ।
ਸਰ, ਕੀ ਬੰਦੇ ਦਾ ਪ੍ਰੋਫਾਈਲ ਕੀ ਹੈ ਜਿਹਨੇ ਫਿਰੌਤੀ ਮੰਗੀ ਹੈ? ਕੀ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਸ ਤੇ ਅੱਗੇ ਵੀ ਤਿੰਨ ਐਫ ਆਈ ਆਰ ਪੁਰਾਣੀਆਂ ਦਰਜ ਹੈ ਜੀ। ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਨਡੀਪੀਐਸ ਐਕਟ ਦੇ ਤਹਿਤ। ਇਸ ਤੋਂ ਇਲਾਵਾ ਦੋ ਐਕਸਟੋਰਸ਼ਨ ਦੇ ਆਲਰੇਡੀ ਮੁਕੱਦਮੇ ਦੇ ਵਿੱਚ ਦਰਜ ਹੈਗੇ ਨੇ। ਇਹ ਚੌਥੀ ਐਫ ਆਈ ਆਰ ਇਹਦੇ ਉੱਤੇ ਦਰਜ ਹੋਈ ਹੈ ਜੀ।
ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਹੈ ਬੰਦਾ?
ਉਸ ਸੰਬੰਧੀ ਹਜੇ ਤਫਤੀਸ਼ ਕਰ ਰਹੇ ਹਾਂ ਜੀ, ਕਿਉਂਕਿ ਕੱਲ੍ਹ ਹੀ ਅਰੈਸਟ ਹੋਇਆ ਹੈਗਾ, ਜਿਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਵੀ ਲੈਣਾ ਹੈਗਾ। ਫਰਦਰ ਇਨਵੈਸਟੀਗੇਸ਼ਨ ਇਸ ਕੇਸ 'ਚ ਚੱਲ ਰਹੀ ਹੈ।
ਸਰ, ਕੋਈ ਅਸਲਾ ਕਿਸ ਤਰ੍ਹਾਂ ਦੇ ਨਾਲ ਗਈ ਸੀ, ਕਿਸ ਤਰੀਕੇ ਦੇ ਨਾਲ?
ਇਸਨੇ ਉਹਨੂੰ ਫੋਨ ਕੀਤਾ ਸੀਗਾ ਜੀ, ਉਹਨੂੰ ਸਿੱਧੇ ਕਹਿੰਦਾ ਸੀਗਾ ਦਸ ਲੱਖ ਰੁਪਏ ਦੇ ਦਿਓ, ਜੇ ਪੁਲਿਸ ਨੂੰ ਦੱਸਿਆ ਜਾਂ ਤੁਸੀਂ ਦਸ ਲੱਖ ਰੁਪਏ ਨਹੀਂ ਦਿੱਤੇ ਤੇ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਕੀਤਾ ਜਾਏਗਾ, ਤੁਹਾਡੇ ਉੱਤੇ ਐਕਸ਼ਨ ਲਿੱਤਾ ਜਾਏਗਾ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ?
ਨਹੀਂ, ਹਜੇ ਤੱਕ ਬਰਾਮਦਗੀ ਨਹੀਂ ਹੋਈ। ਇਹਨੂੰ ਅਰੈਸਟ ਕਰਕੇ ਅੱਗੇ।
ਇਹ ਕਿੱਥੋਂ ਦਾ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ?
ਇਹ ਹੈਗਾ ਜੀ ਮਨਦੀਪ ਸਿੰਘ ਹੈਗਾ ਜੀ, ਪਿੰਡ ਇਹਦਾ ਹੈਗਾ ਪੱਕਾ ਤੇ ਪੁੱਤਰ ਹੈਗਾ ਗੁਰਮੀਤ ਸਿੰਘ ਦਾ। ਐਫ ਆਈ ਆਰ ਨੰਬਰ ਚਾਰ ਸੌ ਚੁਤਾਲੀ ਸਿਟੀ ਫਰੀਦਕੋਟ ਇਹਦੇ ਖਿਲਾਫ ਲੌਂਚ ਕੀਤੀ ਗਈ ਹੈ।
ਸਰ, ਪਕੜਿਆ ਕਿਵੇਂ ਗਿਆ, ਕੁਛ ਪਤਾ?
It was ਇਹ 'ਚ ਸਾਡੀ ਟੈਕਨੀਕਲ ਟੀਮ, ਸਾਡੀ ਸੀਆਈਏ, ਉਹਨਾਂ ਨੇ ਕਾਫੀ ਅੱਛੇ ਅਹ, ਮਤਲਬ ਐਕਸ਼ਨ ਦਿੱਤਾ ਸੀਗਾ ਜੀ। ਜੋ ਡਿਟੇਲ ਸੀਗੀਆਂ ਜੀ, ਉਹਦੇ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਹੈ ਤੇ ਕਾਫੀ ਜਲਦੀ ਇਹਨੂੰ ਅਰੈਸਟ ਕੀਤਾ ਗਿਆ ਹੈ।